ਮੈਮ, ਕਿਸ ਤਰੀਕੇ ਨਾਲ ਪਤਾ ਲੱਗੂਗਾ ਕਿ ਪਾਣੀ ਨਾਲ ਬਾਰ-ਬਾਰ ਇਨਫੈਕਸ਼ਨ ਹੋ ਰਹੀ ਹੈ, ਸਟਮਕ ਪ੍ਰੋਬਲਮ ਹੋ ਰਹੀ ਹੈ? ਕਿਸ ਤਰੀਕੇ ਨਾਲ ਪਤਾ ਲੱਗੂਗਾ ਕਿ ਪਾਣੀ ਦੇ ਵਿੱਚ ਪ੍ਰੋਬਲਮ ਹੈ?
ਜਿਹੜਾ ਪਾਣੀ ਹੈ, ਤੁਸੀਂ ਉਹਨੂੰ ਦੇਖ ਕੇ ਜਾਂ ਸੁੰਘ ਕੇ ਬਿਲਕੁਲ ਪਤਾ ਨਹੀਂ ਲਗਾ ਸਕਦੇ ਹੋ ਕਿ ਉਹਦੇ ਅੰਦਰ ਕੋਈ ਮਤਲਬ ਪ੍ਰੋਬਲਮ ਹੈਗੀ, ਉਹਦੇ ਅੰਦਰ ਕੀਟਾਣੂ ਹੈਗੇ ਕਿ ਨਹੀਂ ਹੈਗੇ। ਪਰ ਅਗਰ ਤੁਹਾਨੂੰ ਬਾਰ-ਬਾਰ ਇਨਫੈਕਸ਼ਨ ਹੋ ਰਹੀ ਹੈ, ਪੇਟ ਸਾਫ਼ ਨਹੀਂ ਰਹਿ ਰਿਹਾ, ਕਬਜ਼ ਹੋ ਰਹੀ ਹੈ, ਐਸਿਡਿਟੀ ਹੋ ਰਹੀ ਹੈ ਜਾਂ ਕਈ ਵਾਰ ਈਅਰ ਇਨਫੈਕਸ਼ਨ ਹੁੰਦੀ ਰਹਿੰਦੀ ਹੈ, ਤਾਂ that means ਤੁਹਾਡਾ ਜਿਹੜਾ ਪਾਣੀ ਹੈ ਉਹ ਸਾਫ਼ ਨਹੀਂ ਹੈਗਾ, ਉਹਦੇ ਅੰਦਰ ਜਿਹੜਾ ਹੈ ਉਹ ਸੀਵੇਜ ਵਾਟਰ ਮਿਲਿਆ ਹੋਇਆ ਹੈ। ਅਗਰ ਤੁਸੀਂ ਚੈੱਕ ਕਰਨਾ ਹੈ ਤਾਂ ਤੁਸੀਂ ਜਿਹੜਾ ਹੈ ਸਾਡੇ ਵਿਭਾਗ ਕੋਲੋਂ, ਮਾਈਕਰੋਬਾਇਓਲੋਜੀ ਵਿਭਾਗ ਕੋਲੋਂ ਇੱਕ ਕਿੱਟ ਡਿਵੈਲਪ ਕੀਤੀ ਗਈ ਹੈ। ਤੁਸੀਂ ਘਰ ਲੈ ਜਾ ਕੇ ਜਿਹੜਾ ਹੈ ਉਹ ਪਾਣੀ ਚੈੱਕ ਕਰ ਸਕਦੇ ਹੋ।
ਮੈਮ, ਮੇਜਰਲੀ ਕਿਹੜੀਆਂ ਪ੍ਰੋਬਲਮ ਨੇ ਜੋ ਕਿ ਪਾਣੀ ਦੇ ਵਿੱਚ ਸਭ ਤੋਂ ਵੱਧ ਵੇਖਣ ਨੂੰ ਮਿਲਦੀ?
ਮੇਨਲੀ ਅਗਰ ਅਸੀਂ ਕਾਮਨ ਗੱਲ ਕਰੀਏ ਤਾਂ ਉਹਦੇ ਵਿੱਚ ਡਾਇਰੀਆ ਹੋ ਗਿਆ, ਕੋਲਰਾ, ਟਾਈਫਾਈਡ, ਡਾਇਸੈਂਟਰੀ, ਇਹ ਸਾਰੀ ਪ੍ਰੋਬਲਮਸ ਜਿਹੜੀਆਂ ਨੇ ਉਹ ਪਾਣੀ ਖਰਾਬ ਹੋਣ ਕਰਕੇ ਜਿਹੜੀਆਂ ਨੇ ਉਹ ਜ਼ਿਆਦਾ ਹੁੰਦੀਆਂ ਨੇ। ਤੁਸੀਂ ਆਰਓ ਜਦੋਂ ਲਗਾਉਂਦੇ ਹੋ ਮੇਨਲੀ, ਤਾਂ ਉਹਦੇ ਵਿੱਚ ਕੀ ਹੁੰਦਾ ਹੈ, ਜਿਹੜੇ TDS ਹੈ, ਟੋਟਲ ਡਿਸੋਲਵ ਸੋਲਿਡਸ, ਮਿਨਰਲਸ ਜਿਹੜੇ ਨੇ, ਉਹ ਸਾਰੇ ਦੇ ਸਾਰੇ ਬਾਹਰ ਆ ਜਾਂਦੇ ਨੇ। ਤਾਂ ਉਹ ਕਰਕੇ ਵੀ ਪ੍ਰੋਬਲਮਸ ਆਉਂਦੀਆਂ ਨੇ। ਤਾਂ ਜ਼ਰੂਰੀ ਨਹੀਂ ਹੈ ਕਿ ਜਿਹੜਾ ਆਰਓ ਵਾਟਰ ਪੀ ਰਿਹਾ ਹੈ ਉਹਨੂੰ ਪ੍ਰੋਬਲਮ ਨਹੀਂ ਆਊਗੀ। ਇਹ water testing kit ਹੈਗੀ। ਠੀਕ ਹੈ, ਇਹ 40 ਰੁਪਏ ਦੀ ਕਿੱਟ ਹੈ, ਤੁਹਾਨੂੰ ਮਾਈਕਰੋਬਾਇਓਲੋਜੀ ਵਿਭਾਗ ਤੋਂ ਹੀ, punjab agriculture university ਤੋਂ ਮਿਲ ਜਾਊਗੀ। ਇਹ ਸਿੰਪਲ ਟੂ ਯੂਜ਼ ਕਿੱਟ ਹੈ। ਤੁਸੀਂ ਕੀ ਕਰਨਾ ਹੈ, ਤੁਸੀਂ ਦੇਖੋ ਬਾਹਰ ਜਿਹੜੀ ਹੈ ਉਹ ਸੀਲ ਲੱਗੀ ਹੋਈ ਹੈ। ਇਸ ਸੀਲ ਨੂੰ ਕੱਟ ਕੇ ਅੰਦਰ ਰਬੜ ਸਟਾਪਰ ਹੈਗਾ। ਠੀਕ ਹੈ, ਤੁਸੀਂ ਰਬੜ ਸਟਾਪਰ ਖੋਲ ਕੇ ਇਹਦੇ ਅੰਦਰ ਜਿਹੜਾ ਵੀ ਪਾਣੀ ਤੁਸੀਂ ਟੈਸਟ ਕਰਨਾ ਹੈ, ਠੀਕ ਹੈ, ਉਹ ਇੱਥੇ ਤੱਕ ਜਿੱਥੇ ਤੱਕ ਨਿਸ਼ਾਨ ਲੱਗਿਆ ਹੋਇਆ ਹੈ ਪਾ ਦੇਣਾ ਹੈ। ਤਾਂ ਤੁਸੀਂ ਜਦੋਂ ਪਾਣੀ ਦਾ ਸੈਂਪਲ ਲੈ ਕੇ ਆਣਾ ਹੈ ਤਾਂ ਤੁਸੀਂ ਕੋਸ਼ਿਸ਼ ਕਰਨੀ ਹੈ ਤੁਸੀਂ ਸ਼ੀਸ਼ੇ ਕੱਚ ਦੀ ਬੋਤਲ ਅੰਦਰ ਪਾਣੀ ਦਾ ਸੈਂਪਲ ਲੈ ਕੇ ਆਓ, ਤਾਂ ਉਹ ਪੂਰਾ ਭਰ ਕੇ ਲੈ ਕੇ ਆਓ। ਲਗਾਤਾਰ ਕੋਸਾ ਪਾਣੀ ਪੀਣਾ ਵੀ ਸਾਡੀ health ਲਈ ਜਿਹੜਾ ਉਹ ਠੀਕ ਨਹੀਂ ਹੈਗਾ। ਨਾਰਮਲੀ ਨਾਰਮਲ ਪਾਣੀ ਪੀਣਾ ਚਾਹੀਦਾ। ਇਨਫੈਕਟ ਗਰਮੀਆਂ ਵਿੱਚ ਵੀ ਕੋਸ਼ਿਸ਼ ਕਰੋ ਤੁਸੀਂ ਫ੍ਰਿਜ ਵਾਲਾ ਪਾਣੀ ਮਤ ਪੀਓ। ਤੁਸੀਂ ਜਿਹੜਾ ਨਾਰਮਲ ਰੂਮ ਟੈਂਪਰੇਚਰ ਤੇ ਪਾਣੀ ਹੈ ਉਹ ਲਓ। ਹਾਂ, ਸਵੇਰੇ ਉੱਠ ਕੇ ਤੁਸੀਂ ਕੋਸਾ ਪਾਣੀ ਲੈਂਦੇ ਹੋ, ਡਿਫਰੈਂਟ ਚੀਜ਼ ਹੈਗੀ, ਬਟ ਤੁਸੀਂ ਪੂਰਾ ਦਿਨ ਹੀ ਕੋਸਾ ਪਾਣੀ ਲੈ ਰਹੇ ਹੋ ਤੇ ਤੁਸੀਂ ਲਗਾਤਾਰ ਹੀ ਕੋਸਾ ਪਾਣੀ ਲੈ ਰਹੇ ਹੋ ਸਰਦੀਆਂ ਜਾਂ ਗਰਮੀਆਂ ਵਿੱਚ, ਉਹ ਖਰਾਬ ਹੈਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਜੇਕਰ ਤੁਹਾਨੂੰ ਵੀ ਬਾਰ-ਬਾਰ ਇਨਫੈਕਸ਼ਨ ਹੋ ਰਹੀ ਹੈ, ਡਾਕਟਰ ਨੇ ਤੁਹਾਨੂੰ ਬਾਰ-ਬਾਰ ਰეკਮੈਂਡ ਕਰ ਰਿਹਾ ਕਿ ਤੁਸੀਂ ਆਰਓ ਜਾਂ ਫਿਲਟਰ ਦਾ ਵਾਟਰ ਜਾਂ ਫਿਰ ਬੋਇਲਡ ਵਾਟਰ ਜਿਹੜਾ ਯੂਜ਼ ਕਰੋ, ਤੇ ਇਹ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਨਾਲ ਜਿਹੜੇ ਪਾਣੀ ਦੇ ਵਿੱਚ ਕੀਟਾਣੂ ਜਿਹੜੇ ਹੈ ਪੈਦਾ ਹੁੰਦੇ ਆ ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਹੈ ਚੈੱਕ ਕਰਕੇ ਤੁਸੀਂ ਜਿਹੜਾ ਆਪਣਾ ਵਾਟਰ ਆ ਠੀਕ ਕਰ ਸਕਦੇ ਹੋ। ਸਾਡੇ ਨਾਲ ਮੈਮ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਸ ਤਰੀਕੇ ਨਾਲ ਪਤਾ ਲੱਗੂਗਾ ਕਿ ਪਾਣੀ ਨਾਲ ਬਾਰ-ਬਾਰ ਇਨਫੈਕਸ਼ਨ ਹੋ ਰਹੀ ਹੈ, ਸਟਮਕ ਪ੍ਰੋਬਲਮ ਹੋ ਰਹੀ ਹੈ? ਕਿਸ ਤਰੀਕੇ ਨਾਲ ਪਤਾ ਲੱਗੂਗਾ ਕਿ ਪਾਣੀ ਦੇ ਵਿੱਚ ਪ੍ਰੋਬਲਮ ਹੈ?
ਜਿਹੜਾ ਪਾਣੀ ਹੈ, ਤੁਸੀਂ ਉਹਨੂੰ ਦੇਖ ਕੇ ਜਾਂ ਸੁੰਘ ਕੇ ਬਿਲਕੁਲ ਪਤਾ ਨਹੀਂ ਲਗਾ ਸਕਦੇ ਹੋ ਕਿ ਉਹਦੇ ਅੰਦਰ ਕੋਈ ਮਤਲਬ ਪ੍ਰੋਬਲਮ ਹੈਗੀ, ਉਹਦੇ ਅੰਦਰ ਕੀਟਾਣੂ ਹੈਗੇ ਕਿ ਨਹੀਂ ਹੈਗੇ। ਪਰ ਅਗਰ ਤੁਹਾਨੂੰ ਬਾਰ-ਬਾਰ ਇਨਫੈਕਸ਼ਨ ਹੋ ਰਹੀ ਹੈ, ਪੇਟ ਸਾਫ਼ ਨਹੀਂ ਰਹਿ ਰਿਹਾ, ਕਬਜ਼ ਹੋ ਰਹੀ ਹੈ, ਐਸਿਡਿਟੀ ਹੋ ਰਹੀ ਹੈ ਜਾਂ ਕਈ ਵਾਰ ਈਅਰ ਇਨਫੈਕਸ਼ਨ ਹੁੰਦੀ ਰਹਿੰਦੀ ਹੈ, ਤਾਂ that means ਤੁਹਾਡਾ ਜਿਹੜਾ ਪਾਣੀ ਹੈ ਉਹ ਸਾਫ਼ ਨਹੀਂ ਹੈਗਾ, ਉਹਦੇ ਅੰਦਰ ਜਿਹੜਾ ਹੈ ਉਹ ਸੀਵੇਜ ਵਾਟਰ ਮਿਲਿਆ ਹੋਇਆ ਹੈ। ਤਾਂ ਜਿਸ ਕਰਕੇ ਤੁਹਾਨੂੰ ਇਹ ਪ੍ਰੋਬਲਮਸ ਬਾਰ-ਬਾਰ ਆ ਰਹੀਆਂ ਨੇ। ਤਾਂ ਇਨ ਪ੍ਰੋਬਲਮਸ ਨਾਲ ਤੁਸੀਂ ਕੋਰਿਲੇਟ ਕਰਕੇ ਪਤਾ ਲਗਾ ਸਕਦੇ ਹੋ ਕਿ ਤੁਹਾਡਾ ਜਿਹੜਾ ਪਾਣੀ ਹੈ ਉਹ ਠੀਕ ਹੈਗਾ ਕਿ ਨਹੀਂ ਹੈਗਾ। ਤਾਂ ਅਗਰ ਤੁਸੀਂ ਚੈੱਕ ਕਰਨਾ ਹੈ ਤਾਂ ਤੁਸੀਂ ਜਿਹੜਾ ਹੈ ਸਾਡੇ ਵਿਭਾਗ ਕੋਲੋਂ, ਮਾਈਕਰੋਬਾਇਓਲੋਜੀ ਵਿਭਾਗ ਕੋਲੋਂ ਇੱਕ ਕਿੱਟ ਡਿਵੈਲਪ ਕੀਤੀ ਗਈ ਹੈ। ਤੁਸੀਂ ਘਰ ਲੈ ਜਾ ਕੇ ਜਿਹੜਾ ਹੈ ਉਹ ਪਾਣੀ ਚੈੱਕ ਕਰ ਸਕਦੇ ਹੋ ਉਸ ਕਿੱਟ ਨੂੰ। ਤੇ ਉਹਦੇ ਨਾਲ ਅਗਰ ਤੁਹਾਨੂੰ ਇੱਥੋਂ ਪਾਣੀ ਚੈੱਕ ਕਰਾਉਣਾ ਹੈ ਤਾਂ ਤੁਸੀਂ ਮਾਈਕਰੋਬਾਇਓਲੋਜੀ ਵਿਭਾਗ, punjab agriculture university ਆ ਕੇ ਵੀ ਆਪਣਾ ਪਾਣੀ ਦਾ ਸੈਂਪਲ ਜਿਹੜਾ ਹੈ ਉਹ ਦੇ ਕੇ ਜਾ ਸਕਦੇ ਹੋ, ਤਾਂ ਇੱਥੋਂ ਵੀ ਤੁਸੀਂ ਪਾਣੀ ਟੈਸਟ ਕਰਾ ਸਕਦੇ ਹੋ।
ਮੈਮ, ਮੇਜਰਲੀ ਕਿਹੜੀਆਂ ਪ੍ਰੋਬਲਮ ਨੇ ਜੋ ਕਿ ਪਾਣੀ ਦੇ ਵਿੱਚ ਸਭ ਤੋਂ ਵੱਧ ਵੇਖਣ ਨੂੰ ਮਿਲਦੀ ਹੈ?
ਮੇਨਲੀ ਅਗਰ ਅਸੀਂ ਕਾਮਨ ਗੱਲ ਕਰੀਏ ਤਾਂ ਉਹਦੇ ਵਿੱਚ ਡਾਇਰੀਆ ਹੋ ਗਿਆ, ਕੋਲਰਾ, ਟਾਈਫਾਈਡ, ਡਾਇਸੈਂਟਰੀ, ਇਹ ਸਾਰੀ ਪ੍ਰੋਬਲਮਸ ਜਿਹੜੀਆਂ ਨੇ ਉਹ ਪਾਣੀ ਖਰਾਬ ਹੋਣ ਕਰਕੇ ਜਿਹੜੀਆਂ ਨੇ ਉਹ ਜ਼ਿਆਦਾ ਹੁੰਦੀਆਂ ਨੇ।
ਤੇ ਕਿਸ ਤਰੀਕੇ ਦਾ ਲੋਕਾਂ ਨੂੰ ਜਿਹੜਾ ਇਸ ਦਾ ਸਾਹਮਣਾ ਕਰਨਾ ਪੈ ਸਕਦਾ, ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਆਪਣੀ health ਨਾਲ ਜਿਹੜਾ ਕਿਤੇ ਨਾ ਕਿਤੇ ਖਿਲਵਾੜ ਕਰ ਰਹੇ ਨੇ? ਕਿਉਂਕਿ ਅੱਜ ਵੀ ਲੋਕ ਜਿਹੜੇ ਨੇ ਨਾਰਮਲ ਵਾਟਰ ਪੀ ਰਹੇ ਨੇ, ਟੈਪ ਦਾ ਪਾਣੀ ਪੀ ਰਹੇ ਨੇ, ਪਰ ਫਿਲਟਰ ਲਾ ਰਹੇ ਨੇ, ਫਿਰ ਵੀ ਉਹਨਾਂ ਨੂੰ ਸੇਮ ਪ੍ਰੋਬਲਮ ਆ ਰਹੀ ਹੈ, ਸੇਮ ਦਿੱਕਤ ਆ ਰਹੀ ਹੈ। ਕਾਰਨ ਕੀ ਹੈ?
ਦੇਖੋ ਜੀ, ਜ਼ਰੂਰੀ ਨਹੀਂ ਹੈ ਕਿ ਜਿਹੜਾ ਤੁਸੀਂ ਟੈਪ ਵਾਟਰ ਪੀ ਰਹੇ ਹੋ ਖਰਾਬ ਹੀ ਹੈ, ਕਿਉਂਕਿ ਫਿਲਟਰ ਜਦੋਂ ਤੁਸੀਂ ਲਗਾਉਂਦੇ ਹੋ, ਤੁਸੀਂ ਆਰਓ ਜਦੋਂ ਲਗਾਉਂਦੇ ਹੋ ਮੇਨਲੀ, ਤਾਂ ਉਹਦੇ ਵਿੱਚ ਕੀ ਹੁੰਦਾ ਹੈ, ਜਿਹੜੇ TDS ਹੈ, ਟੋਟਲ ਡਿਸੋਲਵ ਸੋਲਿਡਸ, ਮਿਨਰਲਸ ਜਿਹੜੇ ਨੇ, ਉਹ ਸਾਰੇ ਦੇ ਸਾਰੇ ਬਾਹਰ ਆ ਜਾਂਦੇ ਨੇ। ਤਾਂ ਉਹ ਕਰਕੇ ਵੀ ਪ੍ਰੋਬਲਮਸ ਆਉਂਦੀਆਂ ਨੇ। ਤਾਂ ਜ਼ਰੂਰੀ ਨਹੀਂ ਹੈ ਕਿ ਜਿਹੜਾ ਆਰਓ ਵਾਟਰ ਪੀ ਰਿਹਾ ਹੈ ਉਹਨੂੰ ਪ੍ਰੋਬਲਮ ਨਹੀਂ ਆਊਗੀ, ਜਾਂ ਉਹ ਪ੍ਰੋਪਰਲੀ ਅਗਰ ਟਾਈਮ ਟੂ ਟਾਈਮ ਸਰਵਿਸ ਨਹੀਂ ਕਰਾ ਰਹੇ ਨੇ ਤਾਂ ਵੀ ਬਾਇਓਫਿਲਮ, ਮਾਈਕਰੋ ਆਰਗੈਨਿਜ਼ਮਸ ਕੀ ਕਰਦੇ ਨੇ, ਉਹ ਝਿੱਲੀ ਬਣਾ ਦਿੰਦੇ ਨੇ, ਜਿਸ ਕਰਕੇ ਜਿਹੜਾ ਹੈ ਉਹ ਪਾਣੀ ਖਰਾਬ ਹੋ ਜਾਂਦਾ ਹੈ। ਤਾਂ ਅਗਰ ਤੁਸੀਂ ਆਰਓ ਦੀ ਟਾਈਮ ਟੂ ਟਾਈਮ ਸਰਵਿਸ ਨਹੀਂ ਕਰਾ ਰਹੇ ਹੋ ਤਾਂ ਵੀ ਪ੍ਰੋਬਲਮ ਆ ਸਕਦੀ ਹੈ। ਤਾਂ ਉਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਟੈਪ ਵਾਟਰ ਲੈ ਰਹੇ ਹੋ ਜਾਂ ਸਮਰਸੀਬਲ ਦਾ ਪਾਣੀ ਲੈ ਰਹੇ ਹੋ ਜਾਂ ਆਰਓ ਦਾ ਪਾਣੀ ਲੈ ਰਹੇ ਹੋ ਤਾਂ ਉਹ ਡਿਫਰੈਂਟ ਡਿਫਰੈਂਟ ਪ੍ਰੋਬਲਮਸ ਹੋਣਗੀਆਂ। ਅਗਰ ਇੱਕ ਵਾਰ ਕੀਟਾਣੂ ਪਾਣੀ ਵਿੱਚ ਆ ਗਏ ਤਾਂ ਉਹ ਪ੍ਰੋਬਲਮਸ ਆ ਸਕਦੀਆਂ ਨੇ।
ਜੀ ਮੈਮ, ਦੱਸੋਗੇ ਕਿ ਕਿਸ ਤਰੀਕੇ ਨਾਲ ਆਪਾਂ ਪਾਣੀ ਦਾ ਟੈਸਟ ਕਰਕੇ ਪਤਾ ਲਗਾ ਸਕਦੇ ਕਿ ਪਾਣੀ ਜਿਹੜਾ ਬਿਲਕੁਲ ਸਹੀ ਹੈ ਜਾਂ ਪਾਣੀ ਦੇ ਵਿੱਚ ਕਿੰਨੇ ਕੀਟਾਣੂ ਜਿਹੜੇ ਨੇ ਮੌਜੂਦ ਨੇ ਤੇ ਕਿਸ ਤਰੀਕੇ ਨਾਲ ਉਹ ਸਾਡੀ health ਨਾਲ ਜਿਹੜਾ ਨੇ ਖਿਲਵਾੜ ਕਰ ਰਹੇ ਨੇ?
ਹਾਂਜੀ, ਅਗਰ ਤੁਸੀਂ ਘਰ ਵਿੱਚ ਟੈਸਟ ਕਰਨਾ ਹੈ ਤਾਂ ਇਹ ਬੈਕਟੀਰੀਓਲੋਜੀਕਲ, ਇਹ water testing kit ਹੈਗੀ। ਠੀਕ ਹੈ, ਇਹ 40 ਰੁਪਏ ਦੀ ਕਿੱਟ ਹੈ, ਤੁਹਾਨੂੰ ਮਾਈਕਰੋਬਾਇਓਲੋਜੀ ਵਿਭਾਗ ਤੋਂ ਹੀ, punjab agriculture university ਤੋਂ ਮਿਲ ਜਾਊਗੀ। ਠੀਕ ਹੈ ਜੀ, ਇਹ ਸਿੰਪਲ ਟੂ ਯੂਜ਼ ਕਿੱਟ ਹੈ। ਤੁਸੀਂ ਕੀ ਕਰਨਾ ਹੈ, ਤੁਸੀਂ ਦੇਖੋ ਬਾਹਰ ਜਿਹੜੀ ਹੈ ਉਹ ਸੀਲ ਲੱਗੀ ਹੋਈ ਹੈ। ਇਸ ਸੀਲ ਨੂੰ ਕੱਟ ਕੇ ਅੰਦਰ ਰਬੜ ਸਟਾਪਰ ਹੈਗਾ। ਠੀਕ ਹੈ, ਤੁਸੀਂ ਰਬੜ ਸਟਾਪਰ ਖੋਲ ਕੇ ਇਹਦੇ ਅੰਦਰ ਜਿਹੜਾ ਵੀ ਪਾਣੀ ਤੁਸੀਂ ਟੈਸਟ ਕਰਨਾ ਹੈ, ਠੀਕ ਹੈ, ਉਹ ਇੱਥੇ ਤੱਕ ਜਿੱਥੇ ਤੱਕ ਨਿਸ਼ਾਨ ਲੱਗਿਆ ਹੋਇਆ ਹੈ ਪਾ ਦੇਣਾ ਹੈ। ਠੀਕ ਹੈ, ਪਰ ਪਾਣੀ ਪਾਣਾ ਕਿਵੇਂ ਹੈ? ਫੋਰ ਐਗਜ਼ਾਮਪਲ, ਅਗਰ ਤੁਸੀਂ ਆਰਓ ਦਾ ਪਾਣੀ ਜਾਂ ਟੈਪ ਦਾ ਪਾਣੀ ਜਿਹੜਾ ਟੈਸਟ ਕਰਨਾ ਚਾਹੁੰਦੇ ਹੋ, ਤੁਸੀਂ ਪਹਿਲਾਂ ਥੋੜੀ ਦੇਰ ਪਾਣੀ ਚੱਲਣ ਦੇਣਾ ਹੈ ਤਾਂ ਕਿ ਜਿਹੜੀ ਬਾਹਰ ਟੂਟੀ ਲੱਗੀ ਹੋਈ ਹੈ, ਜਿਹੜੀ ਟੈਪ ਲੱਗੀ ਹੋਈ ਹੈ, ਉਹਦੇ ਉੱਪਰ ਅਗਰ ਕੋਈ ਕੀਟਾਣੂ ਹੈਗੇ ਉਹ ਸਾਰੇ ਦੇ ਸਾਰੇ ਬਾਹਰ ਆ ਜਾਣ, ਸਿਰਫ ਪਾਣੀ ਦੇ ਅੰਦਰਲੇ ਕੀਟਾਣੂ ਜਿਹੜੇ ਨੇ ਉਹ ਟੈਸਟ ਹੋਣ। ਨਹੀਂ ਤਾਂ ਜਿਹੜਾ ਰਿਜ਼ਲਟ ਹੈ ਉਹ ਗਲਤ ਆ ਜਾਊਗਾ। ਠੀਕ ਹੈ, ਤੇ ਉਸ ਤੋਂ ਬਾਅਦ ਤੁਸੀਂ ਜਦੋਂ ਇੱਥੇ ਤੱਕ ਪਾਤਾ, ਤੁਸੀਂ ਉਹ ਰਬੜ ਸਟਾਪਰ ਲਾ ਕੇ ਇਹਨੂੰ ਰੂਮ ਟੈਂਪਰੇਚਰ 28 ਤੋਂ 30 ਡਿਗਰੀ ਸੈਲਸੀਅਸ ਦੇ ਤਾਪਮਾਨ ਉੱਤੇ ਰੱਖ ਦੇਣਾ ਹੈ। ਠੀਕ ਹੈ, ਤਾਂ ਤੁਸੀਂ ਕੋਸ਼ਿਸ਼ ਕਰੋ ਰਸੋਈ ਵਗੈਰਾ ਉੱਤੇ ਰੱਖ ਦਿਓ। ਤਾਂ ਤੁਸੀਂ ਦੇਖੋਗੇ ਜੇ 24 ਜਾਂ 48 ਘੰਟੇ ਅੰਦਰ ਪਾਣੀ ਦਾ ਰੰਗ ਪੀਲਾ ਪੈ ਜਾਂਦਾ ਹੈ, ਇਹਦਾ ਮਤਲਬ ਹੈ ਕਿ ਪਾਣੀ ਅੰਦਰ ਜਿਹੜੇ ਨੇ ਉਹ ਕੋਲੀਫਾਰਮਸ ਜਾਂ ਕੀਟਾਣੂ ਹੈ, ਜਿਹੜਾ ਕਿ ਬਿਮਾਰੀ ਵਗੈਰਾ ਕਾਜ਼ ਕਰ ਰਹੇ ਹੈਗੇ। ਤੇ ਜੇ ਪਾਣੀ ਦਾ ਰੰਗ ਜਾਮਨੀ ਰਹਿੰਦਾ ਹੈ, ਮਤਲਬ ਪਾਣੀ ਮਤਲਬ ਕਿੱਟ ਦਾ ਰੰਗ ਜਾਮਨੀ ਰਹਿੰਦਾ ਹੈ, ਮਤਲਬ ਜਿਹੜਾ ਤੁਹਾਡਾ ਪਾਣੀ ਹੈ ਉਹ ਬਿਲਕੁਲ ਸਾਫ਼ ਹੈ, ਉਹ ਪੀਣ ਯੋਗ ਹੈ। ਤਾਂ ਇੱਥੋਂ ਤੁਸੀਂ ਪਤਾ ਲਗਾ ਸਕਦੇ ਹੋ ਕਿ ਤੁਹਾਡਾ ਜਿਹੜਾ ਪਾਣੀ ਹੈਗਾ ਉਹ ਸਾਫ਼ ਹੈਗਾ ਕਿ ਨਹੀਂ, ਘਰ ਬੈਠੇ ਬੈਠੇ। ਤੇ ਜੇ ਤੁਸੀਂ ਪਾਣੀ ਦਾ ਟੈਸਟ ਇੱਥੇ ਲੈਬ ਤੋਂ ਕਰਾਉਣਾ ਹੈ, ਤਾਂ ਉਹਦੇ ਲਈ ਤੁਸੀਂ ਪਾਣੀ ਦਾ ਸੈਂਪਲ ਲੈ ਕੇ ਆ ਸਕਦੇ ਹੋ। ਤਾਂ ਤੁਸੀਂ ਜਦੋਂ ਪਾਣੀ ਦਾ ਸੈਂਪਲ ਲੈ ਕੇ ਆਣਾ ਹੈ, ਤਾਂ ਤੁਸੀਂ ਕੋਸ਼ਿਸ਼ ਕਰਨੀ ਹੈ ਤੁਸੀਂ ਸ਼ੀਸ਼ੇ ਕੱਚ ਦੀ ਬੋਤਲ ਅੰਦਰ ਪਾਣੀ ਦਾ ਸੈਂਪਲ ਲੈ ਕੇ ਆਓ, ਤਾਂ ਉਹ ਪੂਰਾ ਭਰ ਕੇ ਲੈ ਕੇ ਆਓ। ਤੁਸੀਂ ਪਲਾਸਟਿਕ ਦੀ ਬੋਤਲ ਅੰਦਰ ਕਦੇ ਵੀ ਜਿਹੜਾ ਹੈ ਉਹ ਪਾਣੀ ਦਾ ਸੈਂਪਲ ਨਹੀਂ ਲੈ ਕੇ ਆਣਾ ਹੈ। ਰੀਜ਼ਨ ਕੀ ਹੈਗਾ? ਜਿਹੜੀ ਕੱਚ ਦੀ ਬੋਤਲ ਹੈ, ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਸਕਦੇ ਹੋ ਗਰਮ ਪਾਣੀ ਨਾਲ। ਉਬਲੇ ਹੋਏ ਪਾਣੀ ਨਾਲ ਸਾਫ਼ ਕਰਨੀ ਹੈ, ਉਬਲਿਆ ਹੋਇਆ ਪਾਣੀ, ਗਰਮ ਪਾਣੀ ਇਹਦੇ ਅੰਦਰ ਪਾਣਾ ਹੈ ਤੇ ਜਿਸ ਵੀ ਸੋਮੇ ਦਾ ਪਾਣੀ ਟੈਸਟ ਕਰਨਾ ਹੈ, ਉੱਥੇ ਜਾ ਕੇ ਉਹ ਗਰਮ ਪਾਣੀ, ਉਬਲਿਆ ਹੋਇਆ ਪਾਣੀ ਡੋਲ ਦੇਣਾ ਹੈ ਤੇ ਜਿਹੜਾ ਪਾਣੀ ਦਾ ਸੈਂਪਲ ਤੁਸੀਂ ਟੈਸਟ ਕਰਾਣਾ ਹੈ, ਉਹ ਇਹਦੇ ਅੰਦਰ ਪਾ ਦੇਣਾ ਹੈ। ਤਾਂ ਉਹ ਕਰਕੇ ਬਿਲਕੁਲ ਸਾਫ਼ ਹੁੰਦੀ ਹੈ, ਸਿਰਫ ਤੁਹਾਡੇ ਪਾਣੀ ਦਾ ਜਿਹੜਾ ਮੇਨ ਸੈਂਪਲ ਹੈ ਉਹਦੀ ਟੈਸਟਿੰਗ ਹੋਏਗੀ। ਠੀਕ ਹੈ, ਤਾਂ ਤੁਸੀਂ ਕੋਸ਼ਿਸ਼ ਕਰਨੀ ਹੈ ਕਿ 5 ਤੋਂ 6 ਘੰਟੇ ਅੰਦਰ ਅੰਦਰ ਤੁਸੀਂ ਜਿਹੜਾ ਹੈ ਉਹ ਲੈਬ ਦੇ ਅੰਦਰ ਜਿਹੜਾ ਹੈ ਉਹ ਸੈਂਪਲ ਲੈ ਆਓ।
ਜੀ, ਤੇ ਮੈਮ, ਬੋਇਲਡ ਵਾਟਰ ਦੇ ਵਿੱਚ ਤੇ ਫਿਲਟਰ ਵਾਟਰ ਦੇ ਵਿੱਚ ਕੀ ਡਿਫਰੈਂਸ ਹੈ?
ਫਿਲਟਰ ਵਾਟਰ ਜਿਹੜਾ ਹੈ ਤੇ ਜੇ ਬੋਇਲਡ ਵਾਟਰ ਹੈ, ਫਿਲਟਰ ਵਾਟਰ ਅੱਜਕੱਲ ਅਸੀਂ ਦੋ ਤਰ੍ਹਾਂ ਦੇ ਫਿਲਟਰ, ਇੱਕ ਆਰਓ ਹੋ ਗਿਆ, ਇੱਕ ਫਿਲਟਰ ਵਾਟਰ ਹੋ ਗਿਆ। ਫਿਲਟਰ ਵਾਟਰ ਅੰਦਰ ਤਾਂ ਉਹ ਮੇਨ ਜਿਹੜਾ ਤੁਹਾਡੇ ਸੋਇਲ ਪਾਰਟੀਕਲਸ ਹੋ ਗਏ ਜਾਂ ਮੈਕਰੋ ਪਾਰਟੀਕਲਸ ਹੋ ਗਏ, ਉਹਨਾਂ ਨੂੰ ਰਿਮੂਵ ਕਰਦਾ ਹੈ। ਠੀਕ ਹੈ, ਤੇ ਜੇ ਬੋਇਲਡ ਵਾਟਰ ਹੈ, ਉਹਦੇ ਵਿੱਚ ਕੀ ਹੁੰਦਾ ਹੈ, ਜਦੋਂ ਤੁਸੀਂ ਬੋਇਲ ਕਰ ਲਿਆ, ਕੀਟਾਣੂ ਤਾਂ ਮਰ ਹੀ ਗਏ। ਠੀਕ ਹੈ, ਬਟ ਉਸ ਤੋਂ ਇਲਾਵਾ ਜਿਹੜਾ ਤੁਹਾਡੇ ਮਿਨਰਲਸ ਵਗੈਰਾ ਨੇ, ਤੁਸੀਂ ਦੇਖੋਗੇ ਜਦੋਂ ਤੁਸੀਂ ਪਾਣੀ ਬੋਇਲ ਕਰਦੇ ਹੋ, ਉਸ ਤੋਂ ਬਾਅਦ ਨਾ ਥੱਲੇ ਸਫੇਦ, ਹਾਂਜੀ, ਹੈ ਨਾ, ਝਿੱਲੀ, ਹਾਂ, ਵਾਈਟ ਹੋ ਜਾਂਦਾ।
ਹੋ ਜਾਂਦਾ,
ਉਹ ਜਿਹੜਾ ਵਾਈਟ ਹੋ ਜਾਂਦਾ, ਉਹ ਤੁਹਾਡੇ ਮਿਨਰਲਸ ਹੈਗੇ। ਤੇ ਤੁਸੀਂ ਅਗਰ ਲਗਾਤਾਰ ਬੋਇਲਡ ਵਾਟਰ ਪੀ ਰਹੇ ਹੋ, ਮਿਨਰਲਸ ਜਿਹੜੇ ਨੇ ਉਹ ਤੁਹਾਡੀ ਬਾਡੀ ਅੰਦਰ ਨਹੀਂ ਜਾ ਰਹੇ ਨੇ। Same with your RO water, ਕਿਉਂਕਿ ਆਰਓ ਅੰਦਰ ਵੀ ਅਸੀਂ ਕੀ ਕਰਦੇ ਨੇ, ਅਸੀਂ ਮਿੱਠੇ ਪਾਣੀ ਦੇ ਚੱਕਰ ਤੇ ਨਾ ਟੀਡੀਐਸ ਘੱਟ ਕਰਾ ਦਿੰਦੇ ਨੇ। ਤੇ ਜਦੋਂ ਟੀਡੀਐਸ ਘੱਟ ਹੋ ਜਾਂਦੀ ਹੈ, ਤਾਂ ਉਹ ਮਿਨਰਲਸ ਜਿਹੜੇ ਨੇ ਉਹ ਬਾਹਰ ਨਿਕਲ ਰਹੇ ਨੇ। ਤਾਂ ਉਹ ਕਰਕੇ ਵੀ ਜਿਹੜੀ ਹੈ ਉਹ ਕਈ ਵਾਰ ਲੋਕਾਂ ਨੂੰ ਮਿਨਰਲ ਡੈਫੀਸ਼ੀਐਂਸੀ ਹੋ ਜਾਂਦੀ ਹੈ, ਜਿਹਦੇ ਕਰਕੇ ਲੋਕ ਫਿਰ ਬਾਅਦ ਵਿੱਚ
ਜਿਵੇਂ ਨਾ ਹੁਣ ਸਰਦੀਆਂ ਨੇ, ਮੋਸਟਲੀ ਲੋਕ ਗਰਮ ਪਾਣੀ, ਕੋਸਾ ਪਾਣੀ ਜਿਹਨੂੰ ਆਪਾਂ ਕਹਿੰਦੇ ਹਾਂ, ਲੈਂਦੇ ਨੇ। ਠੀਕ ਹੈ, ਉਹ ਜ਼ਿਆਦਾ ਪੀਂਦੇ ਨੇ। ਕਈਆਂ ਨੂੰ ਤਾਂ ਆਦਤ ਹੀ ਲੱਗ ਜਾਂਦੀ ਹੈ, ਮਤਲਬ ਕਿ ਉਹ ਗਰਮੀਆਂ ਦੇ ਵਿੱਚ ਵੀ ਸੇਮ ਹੀ ਵਾਟਰ ਪੀਂਦੇ ਨੇ।
ਲਗਾਤਾਰ ਕੋਸਾ ਪਾਣੀ ਪੀਣਾ ਵੀ ਸਾਡੀ health ਲਈ ਜਿਹੜਾ ਉਹ ਠੀਕ ਨਹੀਂ ਹੈਗਾ। ਜੇ ਤੁਹਾਨੂੰ ਨਾਰਮਲੀ ਨਾਰਮਲ ਪਾਣੀ ਪੀਣਾ ਚਾਹੀਦਾ। ਇਨਫੈਕਟ ਗਰਮੀਆਂ ਵਿੱਚ ਵੀ ਕੋਸ਼ਿਸ਼ ਕਰੋ ਤੁਸੀਂ ਫ੍ਰਿਜ ਵਾਲਾ ਪਾਣੀ ਮਤ ਪੀਓ, ਤੁਸੀਂ ਜਿਹੜਾ ਨਾਰਮਲ ਰੂਮ ਟੈਂਪਰੇਚਰ ਤੇ ਪਾਣੀ ਹੈ ਉਹ ਲਓ। ਤੇ ਕਿਉਂਕਿ ਤੁਸੀਂ ਜਦੋਂ ਟੈਂਪਰੇਚਰ ਡਿਫਰੈਂਸ ਕਰਦੇ ਹੋ, ਮਤਲਬ ਸਾਡੀ health ਲਈ ਜਦੋਂ ਤੁਸੀਂ ਉਹ ਲਗਾਤਾਰ ਕਰਦੇ ਹੋ, ਉਹ ਪ੍ਰੋਬਲਮ ਕਰਦਾ ਹੈ।
ਅੱਛਾ ਮੈਮ, ਜਿਵੇਂ ਆਪਣਾ ਵਾਟਰ ਜਿਹੜਾ ਹੈ, ਆਰਓ ਹੈ, ਫਿਲਟਰ, ਆਪਾਂ ਉਹਨੂੰ ਫ੍ਰਿਜ ਦੇ ਵਿੱਚ ਰੱਖ ਕੇ ਪੀਂਦੇ ਆ, ਤੇ ਉਹਦੇ ਨਾਲ ਕੀ ਨੁਕਸਾਨ ਹੁੰਦਾ ਸਾਡੀ ਬੋਡੀ ਨੂੰ?
ਐਜ਼ ਸੱਚ ਤਾਂ ਅਗਰ ਤੁਸੀਂ ਵਿੱਚ ਵਿੱਚ ਪੀ ਰਹੇ ਹੋ, ਜਦੋਂ ਬਹੁਤ ਜ਼ਿਆਦਾ ਗਰਮੀਆਂ ਆ ਗਈ ਆ, ਤਾਂ ਕੋਈ ਨੁਕਸਾਨ ਨਹੀਂ, ਬਟ ਅਗਰ ਤੁਸੀਂ ਲਗਾਤਾਰ ਪੀ ਰਹੇ ਹੋ, ਫੋਰ ਐਗਜ਼ਾਮਪਲ ਲਗਾਤਾਰ ਠੰਡਾ ਪਾਣੀ ਪੀ ਰਹੇ ਹੋ, ਲਗਾਤਾਰ ਕੋਸਾ ਪਾਣੀ ਪੀ ਰਹੇ ਹੋ, ਉਹ ਸਾਡੀ ਬਾਡੀ ਅੰਦਰ ਫਿਰ ਨੁਕਸਾਨ ਕਰਦਾ ਹੈ, ਡਾਈਜੈਸ਼ਨ ਵਗੈਰਾ ਵਿੱਚ ਪ੍ਰੋਬਲਮ ਕਈ ਵਾਰ ਕਰ ਦਿੰਦਾ ਹੈ, ਤਾਂ ਉਹ ਕਰਕੇ ਕਈ ਵਾਰ ਪ੍ਰੋਬਲਮਸ ਆ
ਕਿਤੇ ਗਰਮ ਪਾਣੀ ਵੀ ਜ਼ਿਆਦਾ ਨਹੀਂ ਪੀਣਾ ਚਾਹੀਦਾ, ਕਿਉਂਕਿ ਉਹ ਸਾਡੀ health ਲਈ ਵਧੀਆ ਨਹੀਂ, ਈਵਨ ਸਾਡੀ ਹੱਡੀਆਂ ਲਈ ਨਹੀਂ ਵਧੀਆ।
ਬਿਲਕੁਲ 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 ਸਹੀ ਚੀਜ਼ ਹੈ। ਤਾਂ ਹੀ ਤੁਸੀਂ ਹਮੇਸ਼ਾ ਕੋਸ਼ਿਸ਼ ਕਰਿਓ ਜਿਹੜਾ ਨਾਰਮਲ ਪਾਣੀ ਦਾ ਟੈਂਪਰੇਚਰ ਹੈ, ਜਿਹੜਾ ਬਾਹਰ ਟੈਂਪਰੇਚਰ ਹੈ ਤੇ ਨਾਰਮਲ ਤੁਸੀਂ ਪਾਣੀ ਰੱਖਿਆ ਹੋਇਆ ਹੈ, ਉਹ ਵਾਲਾ ਪਾਣੀ ਤੁਸੀਂ ਪੀਓ। ਹਾਂ, ਸਵੇਰੇ ਉੱਠ ਕੇ ਤੁਸੀਂ ਕੋਸਾ ਪਾਣੀ ਲੈਂਦੇ ਹੋ, ਡਿਫਰੈਂਟ ਚੀਜ਼ ਹੈਗੀ, ਬਟ ਤੁਸੀਂ ਪੂਰਾ ਦਿਨ ਹੀ ਕੋਸਾ ਪਾਣੀ ਲੈ ਰਹੇ ਹੋ ਤੇ ਤੁਸੀਂ ਲਗਾਤਾਰ ਹੀ ਕੋਸਾ ਪਾਣੀ ਲੈ ਰਹੇ ਹੋ ਸਰਦੀਆਂ ਜਾਂ ਗਰਮੀਆਂ ਵਿੱਚ, ਉਹ ਖਰਾਬ ਹੈਗਾ।
ਉਹ ਖਰਾਬ ਆ।
ਹਾਂਜੀ।
ਕਿਤੇ ਨਾ ਕਿਤੇ ਉਹ ਸਾਡੇ ਦੰਦਾਂ ਲਈ ਵੀ ਬਹੁਤ ਜ਼ਿਆਦਾ
ਬਿਲਕੁਲ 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 ਬਿਲਕੁਲ, ਇਹ ਚੀਜ਼ ਤਾਂ ਹੈਗੀ।
ਹਨਾ?
ਹਾਂਜੀ, ਤੇ ਇਸ ਤੋਂ ਇਲਾਵਾ ਅਸੀਂ ਜ਼ਰੂਰ ਇਹ ਰეკਮੈਂਡ ਕਰਦੇ ਹੈਗੇ ਕਿ ਤੁਹਾਡਾ ਅਗਰ ਪਾਣੀ ਖਰਾਬ ਆ ਜਾਂਦਾ ਹੈ ਤਾਂ ਤੁਸੀਂ ਇਹ ਮਤਲਬ ਡਰਨਾ ਨਹੀਂ ਹੈ। ਤੁਸੀਂ ਪਹਿਲਾਂ ਤਾਂ ਉਬਾਲ ਕੇ ਪਾਣੀ ਪੀ ਲਓ, ਠੀਕ ਹੈ, ਉਹ 3-4 ਦਿਨ ਤੱਕ ਤੁਸੀਂ ਕਰ ਸਕਦੇ ਹੋ, ਲਗਾਤਾਰ ਨਹੀਂ ਕਰਨਾ ਹੈ। ਤਾਂ ਉਸ ਤੋਂ ਇਲਾਵਾ ਇੱਕ ਹੈ ਨਾ ਦਵਾਈ ਆਉਂਦੀ ਹੈ, ਸੋਡੀਅਮ ਹਾਈਪੋਕਲੋਰਾਈਟ ਸੋਲਿਊਸ਼ਨ, ਇਹ WHO recommended ਹੈ, ਤੁਸੀਂ ਇਹ ਦਵਾਈ ਵਰਤਿਓ। ਠੀਕ ਹੈ, ਇਹ ਕਿਸੇ ਵੀ ਕੈਮਿਸਟ ਦੀ ਸ਼ਾਪ ਤੋਂ ਜਾਂ ਕੈਮੀਕਲ ਹਾਊਸ ਤੋਂ ਤੁਹਾਨੂੰ ਮਿਲ ਜਾਊਗੀ। ਠੀਕ ਹੈ, ਤੇ ਇਹ ਜਿਹੜੀ ਦਵਾਈ ਹੈ, ਇਹਦੀ ਨਾ ਮਿਆਦ ਘੱਟ ਹੁੰਦੀ ਹੈ, 6 ਮਹੀਨੇ ਤੱਕ ਹੀ ਹੁੰਦੀ ਹੈ, ਤਾਂ ਤੁਸੀਂ ਕੋਸ਼ਿਸ਼ ਕਰੋ ਛੋਟੀ ਬੋਤਲ ਲਿਓ, ਵੱਡੀ ਬੋਤਲ ਨਹੀਂ ਲੈਣੀ ਹੈ। ਕਿਉਂ? ਕਿਉਂਕਿ ਇਹ 20 ਲੀਟਰ ਪਾਣੀ ਵਿੱਚ ਇਹਦੀ 8 ਤੋਂ 10 ਬੂੰਦਾਂ ਪੈਂਦੀਆਂ ਨੇ। 1.8 ml ਦਵਾਈ ਪੈਂਦੀ ਹੈ।
ਜੀ, ਅੱਛਾ ਮੈਮ, ਇੱਕ ਹੋਰ ਪੁੱਛਣਾ ਚਾਹੂੰਗੀ, ਜਿਵੇਂ ਕਿ ਮੈਮ ਵਾਟਰ ਹੈ, ਆਪਾਂ ਫਿਲਟਰ ਲੈ ਰਹੇ ਆ ਜਾਂ ਆਰਓ ਕਰ ਰਹੇ ਸਾਂ, ਮੰਨ ਕੇ ਚਲੋ ਆਪਾਂ ਜਿੱਥੇ ਵਾਟਰ ਸਟਾਕ ਕਰਦੇ, ਯਾਨੀ ਕਿ ਸਾਡੇ ਵਾਟਰ ਟੈਂਕ, ਉਹਦੇ ਵਿੱਚ ਕਿਤੇ ਨਾ ਕਿਤੇ ਆਪਾਂ ਦੇਖਦੇ ਆ ਕਿ ਗੰਦਗੀ ਲੱਗੀ ਹੋਈ ਹੈ, ਧੂਲ ਮਿੱਟੀ ਵੀ ਚੱਲ ਜਾਂਦੀ ਹੈ, ਹੈ ਨਾ, ਉਹਦੇ ਵਿੱਚ ਇੱਕ ਗ੍ਰੀਨ ਗ੍ਰੀਨ ਲੇਅਰ ਵੀ ਬਣ ਜਾਂਦੀ ਹੈ ਉਹ ਐਲਗੀ ਦੀ। ਫਿਰ ਆਪਾਂ ਮਤਲਬ ਕਿਸ ਤਰੀਕੇ ਨਾਲ ਉਹਨਾਂ ਕਿ ਫਿਲਟਰ ਹੋ ਕੇ ਆ ਰਿਹਾ ਪਾਣੀ, ਮਤਲਬ ਉਹ ਸਾਡੇ ਲਈ ਵਧੀਆ ਹੈ ਕਿ ਨਹੀਂ ਹੈ?
ਦੇਖੋ ਜੀ, ਸਾਡੇ ਕੋਲ ਜਿਹੜੇ ਸੈਂਪਲਸ ਆਉਂਦੇ ਨੇ, ਉਹਦੇ ਵਿੱਚ ਫਿਲਟਰ ਵਾਟਰ ਸੈਂਪਲਸ ਵੀ ਫੇਲ ਹੁੰਦੇ ਨੇ। ਔਰ ਰੀਜ਼ਨ ਇਹ ਵੀ ਹੁੰਦਾ ਹੈ ਕਿ ਸਰਵਿਸ ਪ੍ਰੋਪਰ ਨਹੀਂ ਹੋਈ ਹੈ ਜਾਂ ਬਾਇਓਫਿਲਮ ਬਣੀ ਹੈ, ਪਿਛਲਾ ਜਿਹੜਾ ਪਾਣੀ ਹੈ ਉਹਨੂੰ ਚੰਗੀ ਤਰ੍ਹਾਂ ਜਿਹੜਾ ਫਿਲਟਰ ਹੈ ਉਹ ਫਿਲਟਰੇਸ਼ਨ ਨਹੀਂ ਕਰ ਪਾ ਰਿਹਾ ਹੈ। ਤੇ ਬਹੁਤ ਜ਼ਰੂਰੀ ਹੈ ਤੁਹਾਡੀ ਜਿਹੜੀ ਟੰਕੀਆਂ ਨੇ, ਤੁਸੀਂ ਟਾਈਮ ਟੂ ਟਾਈਮ ਰੈਗੂਲਰ ਉਹਦੀ ਸਫਾਈ ਰੱਖਿਓ।
ਕਿੰਨੇ ਟਾਈਮ ਬਾਅਦ ਕਰਾ ਲੈਣੀ ਚਾਹੀਦੀ ਹੈ?
ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ 6 ਮਹੀਨੇ ਵਿੱਚ ਇੱਕ ਵਾਰ ਤਾਂ ਸਫਾਈ ਹੋਏ ਹੀ ਹੋਏ।
ਵਾਸ਼ ਕਰਾਉਣੀ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਉਸ ਤੋਂ ਇਲਾਵਾ ਜਿਹੜਾ ਹੈ, ਅਗਰ ਤੁਹਾਡੇ ਸਮਰਸੀਬਲ ਦਾ ਪਾਣੀ ਇਸਤੇਮਾਲ ਕਰ ਰਹੇ ਹੋ ਆਪਣੀ ਟੰਕੀ ਵਿੱਚ, ਤੁਸੀਂ ਜਿਹੜਾ ਇੱਕ ਪੰਪ ਆਉਂਦਾ ਹੈ, ਜਿਹੜਾ ਨਾਰਮਲ ਪੰਪ ਹੁੰਦਾ ਹੈ, ਪੰਪ ਨਾਲ ਤੁਸੀਂ ਇਹ ਦਵਾਈ ਸਪਲਾਈ ਕਰ ਸਕਦੇ ਹੋ 2.5% ਦੇ ਹਿਸਾਬ ਨਾਲ। ਤਾਂ ਉਹ ਕਰਕੇ ਵੀ ਦਵਾਈ ਜਿਹੜੀ ਹੈ ਕੀਟਾਣੂਆਂ ਨੂੰ ਮਾਰ ਦਿੰਦੀ ਹੈ। ਅੱਧੇ ਘੰਟੇ ਦਾ ਅਸੀਂ ਬੋਲਦੇ ਨੇ ਰਿਟੈਂਸ਼ਨ ਟਾਈਮ, ਕਿ ਅੱਧੇ ਘੰਟੇ ਲਈ ਤੁਸੀਂ ਜਿਹੜਾ ਉਹ ਰਹਿਣ ਦਿਓ, ਉਸ ਤੋਂ ਬਾਅਦ ਤੁਸੀਂ ਪਾਣੀ ਪੀ ਲਿਓ, ਤਾਂ ਉਹ ਵੀ ਜਿਹੜਾ ਹੈ ਉਹ ਪਾਣੀ ਸਾਫ਼ ਹੋ ਜਾਂਦਾ ਹੈ।
ਪਾਣੀ ਸਾਫ਼ ਹੋ ਜਾਂਦਾ।
ਹਾਂਜੀ।
ਇਹਦੇ ਨਾਲ ਮਤਲਬ ਆਪਾਂ ਸਬਜ਼ੀ ਵਗੈਰਾ ਵੀ ਬਣਾ ਸਕਦੇ ਹਾਂ, ਉਹਦੇ ਨਾਲ ਵੀ ਕੋਈ ਦਿੱਕਤ ਨਹੀਂ ਹੋਊਗੀ ਜੇਕਰ ਫਿਲਟਰ ਵਾਟਰ ਨਾਲ? ਬਾਈ ਚਾਂਸ ਕਈ ਲੋਕੀ ਹੁੰਦੇ ਜਿਨ੍ਹਾਂ ਨੂੰ ਇਨਫੈਕਸ਼ਨ ਦਾ ਬਹੁਤ ਜ਼ਿਆਦਾ ਡਰ ਹੁੰਦਾ, ਉਹ ਫਿਲਟਰ ਵਾਟਰ ਹੀ ਯੂਜ਼ ਕਰਦੇ, ਭਾਵੇਂ ਉਹ ਰੋਟੀ ਬਣਾਉਣ ਲੱਗੇ ਆਟਾ ਗੁੰਨਣਾ ਹੋਵੇ ਜਾਂ ਫਿਰ ਸਬਜ਼ੀ ਬਣਾਉਣ ਲੱਗੇ ਸਬਜ਼ੀ ਬਣਾਉਣ।
ਹਾਂਜੀ, ਤੁਸੀਂ ਕੀ ਕਰਨਾ ਹੈ, 20 ਲੀਟਰ ਪਾਣੀ ਵਿੱਚ 1.8 ml ਜਾਂ 8 ਤੋਂ 10 ਬੂੰਦਾਂ ਪਾ ਕੇ ਅੱਧੇ ਘੰਟੇ ਲਈ ਰੱਖ ਲੈਣਾ ਹੈ। ਉਸ ਤੋਂ ਬਾਅਦ 24 ਘੰਟੇ ਲਈ ਜਿਹੜਾ ਪਾਣੀ ਹੈ ਉਹ ਬਿਲਕੁਲ ਠੀਕ ਹੈ, ਬਿਲਕੁਲ ਸਾਫ਼ ਹੈ, ਉਹਦੇ ਵਿੱਚ ਕੋਈ ਨੁਕਸਾਨ ਨਹੀਂ ਹੈ। ਚਾਹੇ ਤੁਸੀਂ ਪੀਓ, ਚਾਹੇ ਤੁਸੀਂ ਸਬਜ਼ੀ ਬਣਾਉਣ ਵਿੱਚ ਵਰਤਿਓ, ਆਟਾ ਗੁੰਨਣ ਵਿੱਚ ਵਰਤਿਓ, ਜਿਸ ਮਰਜ਼ੀ ਪਰਪਸ ਲਈ ਤੁਸੀਂ ਵਰਤ ਸਕਦੇ ਹੋ। ਅਸੀਂ ਇਹ ਰੈਕਮੈਂਡ ਕਰਦੇ ਹੈਗੇ ਕਿ ਤੁਸੀਂ ਇਸ ਦਵਾਈ ਨੂੰ ਪਾ ਕੇ ਉਸ ਤੋਂ ਬਾਅਦ ਤੁਸੀਂ ਜ਼ਿਆਦਾ ਮਾਤਰਾ ਵਿੱਚ ਨਹੀਂ ਪਾਣੀ ਹੈ, ਠੀਕ ਹੈ, ਬਟ ਇਸ ਮਾਤਰਾ ਵਿੱਚ ਪਾ ਕੇ ਤੁਸੀਂ ਪੀਓ ਤਾਂ ਉਹਦੇ ਵਿੱਚ ਇਹ ਹੁੰਦਾ, ਇੱਕ ਤਾਂ ਤੁਹਾਡੇ ਮਿਨਰਲਸ ਸੇਮ ਰਹਿੰਦੇ ਨੇ, ਹੈ ਨਾ, ਮਿਨਰਲਸ ਬਾਡੀ ਨੂੰ ਮਿਲ ਰਹੇ ਨੇ, ਕੀਟਾਣੂ ਮਰ ਜਾਂਦੇ ਨੇ, ਤਾਂ ਤੁਹਾਡਾ ਪਾਣੀ ਜਿਹੜਾ ਹੈ ਤੁਹਾਨੂੰ ਪ੍ਰੋਪਰ ਇੱਕ ਅਸੀਂ ਬੋਲੀਏ ਤਾਂ ਉਹ ਇੱਕ ਆਪਣੇ ਆਪ ਵਿੱਚ ਇੱਕ ਕੰਪਲੀਟ ਨਿਊਟ੍ਰੀਐਂਟ ਹੈਗਾ। ਹਾਂ, ਉਹ ਤੁਹਾਨੂੰ ਪ੍ਰੋਪਰ ਮਿਲ ਰਿਹਾ ਹੈ।
ਬਿਲਕੁਲ। ਤੇ ਮੈਮ, ਜਿਨ੍ਹਾਂ ਲੋਕਾਂ ਨੂੰ ਬਾਰ-ਬਾਰ ਇਨਫੈਕਸ਼ਨ ਹੁੰਦੀ ਹੈ, ਸਟਮਕ ਪ੍ਰੋਬਲਮ ਹੁੰਦੀ ਹੈ, ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕੀ ਉਹਨਾਂ ਨੂੰ ਰਿਕਮੈਂਡ ਜਿਹੜਾ ਕਰਨਾ ਚਾਹੋਗੇ?
ਇੰਪੋਰਟੈਂਟ ਤਾਂ ਇਹੀ ਹੈ ਕਿ ਸਾਫ਼ ਪਾਣੀ ਪੀਓ, ਕਿਉਂਕਿ ਜਿਹੜਾ ਪਾਣੀ ਹੈ ਉਹ ਮੇਨ ਦਿੱਕਤ ਕਰਦਾ ਹੈ, ਜਿਹੜਾ ਸਾਡੇ ਡਾਈਜੈਸਟਿਵ ਇਸ਼ੂਜ਼ ਹੁੰਦੇ ਆ, ਪੇਟ ਦੀ ਦਿੱਕਤ ਹੁੰਦੀ ਹੈ, ਇਨਫੈਕਸ਼ਨ ਹੁੰਦੀ ਹੈ, ਤਾਂ ਪਾਣੀ ਹਮੇਸ਼ਾ ਸਾਫ਼ ਹੋਣਾ ਚਾਹੀਦਾ ਹੈ। ਉਹ ਤੁਹਾਡੀ ਆਪਣੀ ਵੈਸੇ ਚੋਇਸ ਹੈ, ਅਗਰ ਤੁਸੀਂ ਇਹ ਨਹੀਂ ਵਰਤਣਾ ਚਾਹੁੰਦੇ ਹੋ ਸੋਡੀਅਮ ਹਾਈਪੋਕਲੋਰਾਈਟ ਸੋਲੂਸ਼ਨ ਤੇ ਤੁਸੀਂ ਆਰਓ ਦਾ ਪਾਣੀ ਪੀਣਾ ਚਾਹੁੰਦੇ ਹੋ, ਤਾਂ ਉਹਦੀ ਸਰਵਿਸਿੰਗ ਜਿਹੜੀ ਆ ਉਹ ਪ੍ਰੋਪਰ ਕਰਾਇਓ ਹਮੇਸ਼ਾ। ਤਾਂ ਗਰਮੀਆਂ ਵਗੈਰਾ ਵਿੱਚ ਤੁਸੀਂ ਮਟਕੇ ਵਗੈਰਾ ਦਾ ਪਾਣੀ ਪੀਓ ਤਾਂ ਕਿ ਜਿਹੜਾ ਅਰਦਨ ਟੱਚ ਹੈਗਾ, ਠੀਕ ਹੈ, ਉਹ ਆਏ, ਠੀਕ ਹੈ, ਜਿਹੜਾ ਤੁਹਾਡਾ ਆਪਣੀ ਬਾਡੀ ਹੈ ਉਹ ਰਿਚਾਰਜ ਹੋਏ ਪਾਣੀ ਨਾਲ, ਤੇ ਖੁੱਲਾ ਪਾਣੀ ਪੀਓ।
ਜੀ, ਅੱਛਾ ਮੈਮ, ਕਈ ਲੋਕਾਂ ਕੋਲ ਨਾ ਮਤਲਬ ਕਿ ਐ ਹੁੰਦਾ ਹੈ ਕਿ ਵਾਟਰ ਟੈਂਕ ਨਹੀਂ ਹੁੰਦੇ, ਜਿਵੇਂ ਕਿ ਆਪਾਂ ਮਿਡਲ ਕਲਾਸ ਲੋਕਾਂ ਦੀ ਗੱਲ ਕਰ ਲਈਏ ਜਾਂ ਫਿਰ ਆਮ ਤੌਰ ਤੇ ਆਪਾਂ ਲੋਕਾਂ ਦੀ ਗੱਲ ਕਰ ਲਈਏ, ਉਹ ਆਪਣੇ ਪਲਾਸਟਿਕ ਦੇ ਜਿਵੇਂ ਬਾਲਟੀਆਂ ਹੋ ਗਿਆ ਜਾਂ ਵਾਟਰ ਕੂਲਰ ਹੋ ਗਏ, ਉਹਨਾਂ ਦੇ ਵਿੱਚ ਪਾਣੀ ਜਿਹੜਾ ਸਟਾਕ ਕਰਕੇ ਰੱਖਦੇ। ਪਲਾਸਟਿਕ ਕਿਤੇ ਨਾ ਕਿਤੇ ਪਾਣੀ ਨੂੰ ਜਿਹੜਾ ਨੁਕਸਾਨ ਪਹੁੰਚਾਉਂਦਾ ਹੈ, ਤਾਂ ਕਿ ਜਿਹੜਾ ਪਾਣੀ ਹੈ ਉਹ ਜਿਹੜਾ ਅਨਹੈਲਦੀ ਹੋ ਜਾਂਦਾ ਹੈ।
ਐਕਚੁਅਲੀ ਪਲਾਸਟਿਕ ਦੇ ਵਿੱਚ ਇਹ ਉਹ ਡਿਪੈਂਡ ਕਰਦਾ ਹੈ ਕਿ ਪਲਾਸਟਿਕ ਕਿਸ ਗ੍ਰੇਡ ਦਾ ਹੈਗਾ। ਅਗਰ ਤਾਂ ਪਲਾਸਟਿਕ ਫੂਡ ਗ੍ਰੇਡ ਪਲਾਸਟਿਕ ਹੈ ਜਾਂ ਔਰ HDP ਵਗੈਰਾ ਅੱਛੇ ਪਲਾਸਟਿਕ ਵਾਲੇ ਬਾਲਟੀਆਂ ਜਾਂ ਤੁਸੀਂ ਇਸਤੇਮਾਲ ਕਰ ਰਹੇ ਹੋ, ਉਹਦੇ ਵਿੱਚ ਇੰਨਾ ਨੁਕਸਾਨ ਨਹੀਂ ਹੈਗਾ। ਪਰ ਅਗਰ ਪਲਾਸਟਿਕ ਲੋ ਕੁਆਲਿਟੀ ਦਾ ਹੈਗਾ ਤੇ ਸਾਡੇ ਇੱਥੇ ਗਰਮੀਆਂ ਬਹੁਤ ਪੈਂਦੀਆਂ ਨੇ, ਤੇ ਜ਼ਿਆਦਾ ਗਰਮੀ ਵਿੱਚ ਕਈ ਵਾਰ ਹੁੰਦਾ ਹੈ ਜਿਹੜਾ ਮਾਈਕਰੋਪਲਾਸਟਿਕ ਫਾਈਬਰਸ ਜਾਂ ਪਾਰਟੀਕਲਸ ਹੈਗੇ ਉਹ ਪਾਣੀ ਵਿੱਚ ਮਿਕਸ ਹੋ ਸਕਦੇ ਨੇ। ਤਾਂ ਅਸੀਂ ਇਹ ਵੀ ਬੋਲਦੇ ਨੇ ਕਿ ਤੁਸੀਂ ਕਦੇ ਵੀ ਇਹ ਜਿਹੜੀ ਬੋਤਲਾਂ ਮਿਲਦੀਆਂ ਨੇ ਪਲਾਸਟਿਕ ਦੀ, ਧੁੱਪ ਵਿੱਚ ਪਈ ਹੁੰਦੀ ਹੈ, ਤੁਸੀਂ ਇੱਦਾਂ ਵੀ ਦੇਖੋਗੇ ਤਾਂ ਬਲੌਗਸ ਵੀ ਬਣੇ ਹੋਏ ਨੇ ਕਿ ਇਹ ਮਤ ਪੀਓ। ਤਾਂ ਰੀਜ਼ਨ ਉਹੀ ਹੈਗਾ, ਜਿਹੜਾ ਪਲਾਸਟਿਕ ਹੈ ਇਹਦੇ ਅੰਦਰ ਦਾ, ਉਹ ਪਾਣੀ ਵਿੱਚ ਮਿਕਸ ਹੋ ਜਾਂਦਾ ਹੈ, ਜਿਹੜਾ ਕਿ ਸਾਡੀ ਬਾਡੀ ਪ੍ਰੋਪਰਲੀ ਡਾਈਜੈਸਟ ਨਹੀਂ ਕਰ ਪਾਉਂਦੀ ਹੈ, ਹਾਰਮ ਕਰਦਾ ਹੈ।
ਜੀ।
ਹਾਂਜੀ।
ਸੋ ਆ ਲਓ ਜੀ, ਆਪਾਂ ਗੱਲ ਕਰ ਲਈਏ ਤੇ ਕਿਸ ਤਰੀਕੇ ਨਾਲ ਯੂਜ਼ ਕਰ ਸਕਦੇ ਹੋ, ਤੁਸੀਂ ਬਿਲਕੁਲ ਸਮਝ ਹੀ ਚੁੱਕੇ ਹੋਵੋਗੇ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਆ ਫਿਲਟਰ ਵਾਟਰ ਵੀ ਸਾਡੀ ਬਾਡੀ ਨੂੰ ਕਿਸ ਤਰੀਕੇ ਨਾਲ ਜਿਹੜਾ ਨੁਕਸਾਨ ਪਹੁੰਚਾਉਂਦਾ ਹੈ, ਕਿਸ ਤਰੀਕੇ ਨਾਲ ਆਪਾਂ ਆਪਣਾ ਘਰ ਦਾ ਪਾਣੀ ਜਿਹੜਾ ਆ ਕਿਸ ਤਰੀਕੇ ਨਾਲ ਟੈਸਟ ਕਰਕੇ ਜਿਹੜਾ ਦਿਖਾ ਸਕਦੇ ਕਿ ਪਾਣੀ ਜਿਹੜਾ ਹੈ ਕਿੰਨਾ ਕੁ ਸਹੀ ਹੈ ਜਾਂ ਕਿੰਨਾ ਕੁ ਜ਼ਿਆਦਾ ਗਲਤ ਹੈ। ਸੋ ਜੇਕਰ ਤੁਸੀਂ ਵੀ ਇੱਥੇ ਲੈਣਾ ਚਾਹੁੰਦੇ ਹੋ, ਤੁਸੀਂ ਵੀ ਆਪਣੇ ਘਰ ਦੇ ਪਾਣੀ ਨੂੰ ਜਿਹੜਾ ਜਾਂਚ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਵੀ ਜਲਦੀ ਤੋਂ ਜਲਦੀ ਆ ਕੇ ਇੱਕ ਵਾਰੀ Punjab ਐਗਰੀਕਲਚਰ Ludhiana ਦੇ ਵਿੱਚ ਜਲਦੀ ਵਿਜ਼ਿਟ ਕਰ ਲਿਓ, ਤਾਂ ਕਿ ਜੇ ਤੁਸੀਂ ਤਾਂ ਕਿਤੇ ਗਲਤ ਪਾਣੀ ਨਹੀਂ ਪੀ ਰਹੇ, ਤੁਹਾਡੇ ਬਾਰ-ਬਾਰ ਇਨਫੈਕਸ਼ਨ ਹੋ ਰਹੀ ਹੈ, ਕਿਤੇ ਇਸ ਪਾਣੀ ਕਰਕੇ ਤਾਂ ਨਹੀਂ ਹੋ ਰਹੀ। ਸੋ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸੇਵਾ ਸਿੰਘ ਨਾਲ।